ਬਟਾਲੇ ਸ਼ਹਿਰ ਦਾ ਲੋਹਾ ਵਿਕ ਗਿਆ ਸੀ ਬਣਾਉਂਦੇ ਬਣਾਉਂਦੇ, ਇੰਨੀ ਮਜ਼ਬੂਤ ਬਣੀ ਹੋਈ ਹੈ ਇਹ। ਦੋ ਭੱਠੇ ਆਪਦੇ ਬਣਾਏ ਉਹਨਾਂ ਨੇ, ਫਿਰ ਜਾ ਕੇ ਕਹਿੰਦੇ ਦੋ ਕਰੋੜ ਚਾਲੀ ਲੱਖ ਦੇ ਰਾਉਂਡ ਇੰਨੀ ਇੱਟ ਲੱਗੀ ਹੋਈ ਹੈ ਇੱਥੇ। ਓਏ ਉੱਪਰਲੇ ਫਲੋਰ ਚੈੱਕ ਕਰੋ ਓਏ, ਬੜੇ ਘੈਂਟ ਨੇ। ਆਹ ਡਿਜ਼ਾਈਨ ਚੈੱਕ ਕਰ, ਉੱਪਰੋਂ ਤੋਂ ਲੈ ਕੇ ਥੱਲੇ ਤੱਕ ਨਾ, ਥੱਲੇ ਤੱਕ ਪਾਣੀ ਜਾਂਦਾ, ਛੱਡਿਆ ਹੋਇਆ ਹੈਗਾ ਜਾਲਾ। ਤੇ ਉਹਨਾਂ ਦੋ ਭਰਾਵਾਂ ਦੇ ਵਿੱਚੋਂ ਇੱਕ ਦਾ ਵਿਆਹ ਇੱਕ ਦਾ ਵਿਆਹ ਇਹ ਇੰਡੋਨੇਸ਼ੀਆ ਵਿੱਚ ਕਿਸੇ ਅਮੀਰ ਘਰ ਦੀ ਕੁੜੀ ਨਾਲ ਹੋ ਗਿਆ ਸੀ। ਇਹ ਦਰਅਸਲ ਇੱਕ ਹਵੇਲੀ ਨਹੀਂ ਹੈਗੀ, ਦੋ ਹਵੇਲੀਆਂ ਨੇ ਹੈਗੀਆਂ, ਇਹ ਏਦਾਂ ਏਦਾਂ ਕਰਕੇ ਬਣਾਈਆਂ ਗਈਆਂ ਸੀਗੀਆਂ। ਚਾਰ ਮੰਜ਼ਲੀ ਹਵੇਲੀ ਹੈ ਵੀਰੇ ਇਹ। ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਨਵੀਂ ਵੀਡੀਓ, ਨਵੇਂ ਬਲੌਗ 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਆਏ ਹਾਂ ਜੀ ਪਿੰਡ ਚੋਣੇ, ਇਹ ਹੈ ਜੀ ਪਿੰਡ ਬਟਾਲਾ, ਸ਼ਹਿਰ ਬਟਾਲਾ ਦੇ ਵੀਹ ਪੱਚੀ ਕਿਲੋਮੀਟਰ ਦੇ ਉਰਾਂ। ਅਸੀਂ ਤੁਹਾਨੂੰ ਦਿਖਾਉਣ ਲੱਗੇ ਇਹ ਹਵੇਲੀ। ਹਵੇਲੀ ਬਾਰੇ ਆਪਾਂ ਗੱਲਬਾਤ ਕਰਾਂਗੇ। ਤੇ ਇਹ ਹੈਗਾ ਜੀ ਹਵੇਲੀ ਦਾ ਐਂਟਰ ਗੇਟ, ਜਿਵੇਂ ਆਪਾਂ ਕਹਿ ਦਈਏ ਜੀ ਵੀ ਸਿੰਪਲ ਜਿਸ ਨੂੰ ਦਿਖਾ ਦਈਏ, ਇਹ ਐਂਟਰ ਗੇਟ ਹੈ। ਜਿਵੇਂ ਬੈਠਕ ਨਹੀਂ ਹੁੰਦੀ ਬੈਠਕ, ਇਹ ਬੈਠਕ ਸਟਾਰਟ ਹੁੰਦੀ ਹੈ। ਰਸਤਾ ਹੈਗਾ, ਇੱਥੋਂ ਬੈਠਕ ਸਟਾਰਟ ਹੁੰਦੀ ਹੈ। ਹਵੇਲੀ ਬਹੁਤ ਵੱਡੀ ਆ। ਆਹ ਦਰਬਾਰ ਸਾਹਿਬ ਨਾਲ ਹੈ, ਦਰਬਾਰ ਸਾਹਿਬ ਦੇ ਬਿਲਕੁਲ ਨਾਲ ਜੀ ਹਵੇਲੀ ਹੈ। ਇਹ ਇਸ ਦਾ ਬੈਕਯਾਰਡ ਹੈ ਜੀ, ਪਿਛਲਾ ਪਾਸਾ। ਆਪਾਂ ਇਹਦੇ ਐਂਟਰ ਚੱਲਦੇ ਆ, ਇਦਾਂ ਬਾਹਰ ਨਿਕਲ ਕੇ ਆਉਂਦਾਗਾ। ਇਹ ਸ਼ਾਇਦ ਇਹਨਾਂ ਦਾ ਜੋ ਕਹਿੰਦੇ ਆਂਢ ਗੁਆਂਢ ਆਂਢ ਗੁਆਂਢ ਦੇ ਇਹ ਕਮਰੇ ਨੇ। ਸਾਨੂੰ ਇਸ ਵਾਰ ਦੁਬਾਰਾ ਹਨੇਰਾ ਹੋ ਗਿਆ, ਚਲੋ ਕੋਈ ਨਹੀਂ, ਫਿਰ ਵੀ ਆਪਾਂ ਨਾ ਜਿੰਨਾ ਹੋ ਸਕੇ ਵੱਧ ਤੋਂ ਵੱਧ ਕੈਪਚਰ ਕਰਨ ਦੀ ਕੋਸ਼ਿਸ਼ ਕਰਾਂਗੇ। ਠੀਕ ਹੈ ਜੀ, ਇਸ ਹਵੇਲੀ ਬਾਰੇ ਵੀ ਗੱਲ ਕਰਾਂਗੇ। ਪਹਿਲਾਂ ਤੁਹਾਨੂੰ ਇਸ ਚੀਜ਼ ਦਾ ਪੂਰਾ ਜਾਇਜ਼ਾ ਦੇ ਦਈਏ। ਆਹ ਆਪਾਂ ਬੈਕਗ੍ਰਾਉਂਡ ਆ, ਤੁਸੀਂ ਬਈ ਦੇਖੋ ਪੁਰਾਣੀ ਚੀਜ਼। ਇਹ ਹਵੇਲੀ ਹੈ ਜਿਹੜੀ ਜੀ ਅਠਾਰਾਂ ਸੌ ਸੱਤਰ ਅੱਸੀ ਦੇ ਅਬਾਊਟ ਬਣੀ ਆਲਮੋਸਟ, ਨੇੜੇ ਤੇੜੇ। ਠੀਕ ਹੈ ਜੀ। ਤੇ ਇਹ ਮਤਲਬ ਇਹਦਾ ਕੋਈ ਅ, ਦੂਸਰਾ ਇਤਿਹਾਸ ਨਹੀਂ ਹੈ, ਧਾਰਮਿਕ ਇਤਿਹਾਸ ਨਹੀਂ ਹੈ। ਇਹ ਇੱਕ ਸਿੰਪਲ ਬੰਦੇ, ਮਤਲਬ ਪੈਸੇ ਵਾਲੇ ਬੰਦੇ ਸੀ, ਉਹਨਾਂ ਦੀ ਹਵੇਲੀ ਸੀ। ਉਹ ਦੇਖੀ, ਚਾਰ ਮੰਜ਼ਲੀ ਹਵੇਲੀ ਹੈ ਵੀਰੇ ਇਹ। ਇਸ ਦੇ ਆਪਾਂ ਅੰਦਰ ਵੀ ਚੱਲਦੇ ਆਂ। ਆ ਸਾਰੀ ਜਗ੍ਹਾ ਇਹ ਹਵੇਲੀ ਦੀ ਸੀਗੀ। ਆ ਉੱਪਰ ਹਵੇਲੀ ਲੈ ਕੇ ਇਧਰੋਂ ਤੇ ਉਹ ਪਿੱਛੇ ਜਿਵੇਂ ਘੋੜੇ ਵਗੈਰਾ ਬੰਨਣ ਵਾਸਤੇ, ਲਵੇਰੀਆਂ ਵਗੈਰਾ ਬੰਨਣ ਵਾਸਤੇ ਏਰੀਆ, ਸਾਰਾ ਏਰੀਆ ਇਹ ਇਸ ਹਵੇਲੀ ਦਾ ਹੈਗਾ। ਕੱਖ ਕੁੱਖ ਜ਼ਿਆਦਾ ਉੱਗ ਗਿਆ, ਉਹ ਅਲੱਗ ਚੀਜ਼ ਆ। ਆਪਾਂ ਹੁਣ ਇਸ ਦੇ ਅੰਦਰ ਚੱਲਦੇ ਆਂ। ਇਹਦੀਆਂ ਪੌੜੀਆਂ ਦਾ ਰਸਤਾ ਦੇਖ, ਦੇਖੋ ਮੁੰਡਿਓ, ਆ ਜਾਓ। ਰਿਹਾਇਸ਼ ਹੈਗੀ ਇੱਥੇ, ਹੈਗੀ ਆ ਰਿਹਾਇਸ਼, ਮਤਲਬ ਇਹ ਉਵੇਂ ਨਹੀਂ ਰਹਿੰਦੇ, ਮ- ਮਤਲਬ ਮਾੜਾ ਮਾੜਾ ਦੇਖਭਾਲ ਕਰਦੇ ਆ। ਜਿਹੜੇ ਇਹਦੇ ਵਾਰਸ ਨੇ ਉਹ ਇੱਥੇ ਕੋਈ ਨਹੀਂ ਰਹਿੰਦਾ ਜੀ। ਇਹਨਾਂ ਦੇ ਜਿਹੜੇ ਵਾਰਸ ਨੇਗੇ ਉਹ ਇੰਡੋਨੇਸ਼ੀਆ ਨਾਲ ਸੰਬੰਧ ਰੱਖਦੇ ਨੇ ਉਹ ਸਾਰੇ, ਉਹ ਕਿ ਵਾਪਸ ਇੰਡੋਨੇਸ਼ੀਆ ਚਲੇ ਗਏ। ਉਹਦੇ ਬਾਰੇ ਆਪਾਂ ਗੱਲ ਕਰਦੇ ਹਾਂ। ਇੱਕ ਵਾਰ ਤੁਹਾਨੂੰ ਮੋਟਾ ਮੋਟਾ ਦਿਖਾ ਦਈਏ ਸਿਸਟਮ ਸਾਰਾ। ਪੌੜੀਆਂ ਨਾਲ ਹੀ ਉੱਪਰ ਚੱਲਦੇ ਹਾਂ ਆਪਾਂ। ਇੱਧਰੋਂ ਬਾਹਰ ਨਿਕਲ ਕੇ ਚੈੱਕ ਕਰ ਰਮਣਾ, ਉਧਰ ਜਾ ਕੇ ਉਧਰ ਖੜ ਕੇ ਦੇਖਦਾ ਸੀ ਇਹਦਾ ਫਰੰਟ।
ਉਹ ਵੀ ਨਾ ਕਿਸੇ ਦੇ ਘਰੇ ਲਈ।
ਨਹੀਂ ਆ ਖੂਹ ਇੱਧਰ ਖੂਹ ਖੂਹ ਵਗੈਰਾ ਹੋਊਗਾ।
ਖੂਹ ਨਹੀਂ, ਬੋਲੀ ਹੁੰਦੀ ਹੈਗੀ ਪਾਣੀ ਪੂਣੀ ਸਟੋਰ ਕਰਨ ਨੂੰ।
ਬੋਲੀ ਹਾਂ ਉਹ ਬੋਲੀ ਆ।
ਖੂਹ ਹੈ, ਖੂਹ
ਹਾਂ ਬੋਲੀ ਆ, ਪੁਰਾਤਨ ਜ਼ਮਾਨੇ ਦਾ।
ਖੂਹ ਹੈ ਇਹ ਜੀ, ਪੁਰਾਣੇ ਜ਼ਮਾਨੇ ਦਾ ਖੂਹ।
ਉਹ ਡਿੱਗਣਾ ਪਵੇ।
ਹਾਂ ਉਹ ਵੱਡਾ ਬਣਾ ਰੱਖਿਆ ਉਹਨਾਂ ਨੇ, ਹਾਂ ਚੌੜਾ ਕਿ ਟਰੈਕਟਰ ਲੈ ਜਾਵੇ। ਬਾਬਾ ਸੋ ਹੋ ਗਿਆ
ਇਹ ਆਏ ਜੀ ਕਮਰੇ ਦੇ ਅੰਦਰ, ਇਹ ਬਣੇ ਹੋਏ ਆ ਕਮਰੇ ਉਸ ਟਾਈਮ ਦੇ।
ਆਈਏ ਬਸ ਪੱਟ ਦਾ
ਥੋੜਾ ਜਿਹਾ ਅੰਧੇਰਾ ਹੋਈ ਜਾਂਦਾ, ਆਪਾਂ ਨੂੰ ਛੇਤੀ ਕਰਨਾ ਚਾਹੀਦਾ, ਨਹੀਂ ਕੈਪਚਰ ਨਹੀਂ ਹੋਣੀ ਚੀਜ਼। ਤੁਸੀਂ ਕਮਰੇ ਦੇ ਕਮਰੇ ਬਹੁਤ ਖੁੱਲੇ ਖੁੱਲੇ ਨੇ ਜੀ, ਵੱਡੇ ਵੱਡੇ ਕਮਰੇ ਆ, ਬਹੁਤ ਵੱਡੇ ਵੱਡੇ ਕਮਰੇ ਨੇ। ਫਲੈਸ਼ਾਂ ਲਾ ਲਓ ਯਾਰ। ਤੁਸੀਂ ਦਰਵਾਜ਼ੇ ਚੈੱਕ ਕਰ ਸਕਦੇ ਜੇ, ਇਹ ਮਤਲਬ ਛੇ ਛੇ ਫੁੱਟ ਦੇ ਕਮਰੇ ਆ ਡਿਜ਼ਾਈਨ। ਵੈਸੇ ਅੰਧੇਰਾ ਹੋ ਗਿਆ ਇੱਥੇ, ਦਿਨ ਨੇ ਵੀ ਕੰਮ ਨਹੀਂ ਕਰਨਾ ਸੀ ਕਿਉਂਕਿ ਕਮਰੇ ਦੇ ਬਿਲਕੁਲ ਅੰਦਰ ਹੈਗੇ ਆ।
ਸੁਲਤਾਨਪੁਰ ਲੋਧੀ
ਆ ਪੌੜੀਆਂ ਜਾਂਦੀਆਂ ਨੇ।
ਹਾਂ ਕਾਰ ਸੁਆ ਆਉਂਦੀ ਇੱਥੇ ਨਾਲ
ਹੁਣ ਆਪਣਾ ਸੈਕਿੰਡ ਦਾ ਫਸਟ ਫਲੋਰ ਤੇ ਜਾਂਦੇ ਆ। ਇਹਦਾ ਇਹ ਇਸਦਾ ਫਸਟ ਫਲੋਰ ਹੈ, ਧਿਆਨ ਨਾਲ ਉਹ ਡਿੱਗਣਾ ਚਾਹੀਓ, ਨਾਲ ਦੀ ਨਾਲ ਆਏ ਆ। ਇਹ ਪੂਰਾ ਪੱਕਾ ਹੈ, ਇਦਾਂ ਨਹੀਂ ਹੈਗਾ ਜੀ ਮਤਲਬ ਇਹ ਡਿੱਗ ਜਾਊਗੀ ਹਵੇਲੀ। ਇਹ ਇਹ ਆਮ ਦੀ ਗੱਲ ਨਹੀਂ ਕਿ ਆਸਾਨੀ ਨਾਲ ਡਿੱਗਣ ਵਾਲੀ ਚੀਜ਼ ਨਹੀਂ ਹੈਗੀ ਗੀ। ਆ ਜੋ ਪੌੜੀਆਂ ਸੀਗੀਆਂ, ਇੱਧਰ ਵੀ ਜਾਂਦਾ ਰਸਤਾ, ਧਿਆਨ ਨਾਲ।
ਪੌੜੀਆਂ ਜਾਂਦੀ ਆ, ਪੌੜੀਆਂ ਜਿਹੜੇ ਉਹ ਜਿਹੜੇ ਪੌੜੀ ਆਹ ਪੌੜੀਆਂ ਤੁਸੀਂ, ਅਸੀਂ ਇੱਧਰਲੀ ਪੌੜੀ ਕਰਦੇ ਆ।
ਇੱਧਰ ਦੀ ਚੜ ਜਾਓ।
ਦੋਨੋਂ ਪਾਸੇ ਰਸਤੇ ਦਿੱਤੇ ਹੋਏ ਨੇ ਪਾਣੀ ਚੜ੍ਹਨ ਨੂੰ।
ਦੋਨੇ ਪਾਸੇ ਕਮਰੇ। ਇਹ ਦਰਅਸਲ ਇੱਕ ਹਵੇਲੀ ਨਹੀਂ ਹੈਗੀ, ਦੋ ਹਵੇਲੀਆਂ ਨੇ ਹੈਗੀਆਂ। ਇਹ ਏਦਾਂ ਏਦਾਂ ਕਰਕੇ ਬਣਾਈਆਂ ਗਈਆਂ ਸੀਗੀਆਂ। ਇਹ ਦੋ ਪੋਰਸ਼ਨ ਬਣੇ ਹੋਏ ਨੇ। ਇਹ ਨਾ ਜਿਹੜਾ ਸੈਂਟਰ ਵਾਲਾ ਪੁਆਇੰਟ ਆ ਭਰਾ, ਆਹ ਸੈਂਟਰ ਪੁਆਇੰਟ ਹੈਗਾ। ਇਹ ਦੋ ਹਵੇਲੀਆਂ ਨੇ ਹੈਗੀਆਂ, ਮਤਲਬ ਦੋ ਕੋਠੀਆਂ ਬਣੀਆਂ ਹੋਈਆਂ ਨੇ। ਜਿਵੇਂ ਦੋ ਭਰਾ ਕੋਠੀਆਂ ਪਲਾਂ ਦੇ ਕੰਧ ਕੰਧ ਨਹੀਂ ਕੱਢਦੇ ਵਿੱਚ, ਉਹ ਕੰਮ ਸੀਗਾ। ਐਂਟਰੀ ਗੇਟ ਸੀ ਇੱਕ ਘਰ ਦੀ, ਇੱਕ ਘਰ ਦੀ ਕੋਠੀ ਆ ਸੀਗੀ, ਇੱਕ ਘਰ ਦੀ ਕੋਠੀ ਆ ਸੀਗੀ। ਇਹ ਦੋ ਭਰਾਵਾਂ ਦੀਆਂ ਕੋਠੀਆਂ ਸੀਗੀਆਂ। ਆਹ ਡਿਜ਼ਾਈਨ ਚੈੱਕ ਕਰ, ਉੱਪਰੋਂ ਤੋਂ ਲੈ ਕੇ ਥੱਲੇ ਤੱਕ ਨਾ, ਥੱਲੇ ਤੱਕ ਪਾਣੀ ਜਾਂਦਾ, ਛੱਡਿਆ ਹੋਇਆ ਹੈਗਾ ਜਾਲਾ।
ਆ ਦੇ ਆਹ ਆਹ ਫਲੋਰ ਹੈ, ਇਹਦਾ ਜਾਲਾ ਛੱਡਤਾ ਇੱਥੇ। ਆਹ ਫਲੋਰ ਆ, ਇਹਦਾ ਜਾਲਾ ਛੱਡਤਾ ਹੈ।
ਐ ਦੇਖ।
ਪਾਣੀ ਵਾਸਤੇ ਹੀ ਆ, ਰੋਸ਼ਨੀ ਆਉਣ ਵਾਸਤੇ ਜੀ, ਸਾਰਾ ਹਨੇਰਾ ਪੈਂਦਾ ਸੀ। ਜਿਵੇਂ ਕਹਿੰਦੇ ਦੋ ਭਰਾਵਾਂ ਦੀ ਹਵੇਲੀ ਹੈ ਜੀ। ਦੋ ਭਰਾਵਾਂ ਦੇ ਨਾਮ ਸੀਗੇ ਹਾਕਮ ਸਿੰਘ ਤੇ ਹਰਨਾਮ ਸਿੰਘ। ਇਹ ਦੋ ਭਰਾ ਸੀਗੇ, ਇਹ ਬਹੁਤ ਗਰੀਬ ਘਰੋਂ ਸੀਗੇ। ਕਹਿੰਦੇ ਵੀ ਬਸ ਮੱਝਾਂ ਮੁੱਝਾਂ ਦਾ ਕੰਮ ਕਰਦੇ ਸੀਗੇ, ਹਰ ਰੋਜ਼ ਮੱਝਾਂ ਚਾਰਦੇ ਰਹਿੰਦੇ ਸੀਗੇ। ਆਹ ਜੀ ਦੇਖਦੇ ਆ, ਆਓ ਆ ਦੇ ਆਈ ਨੂੰ ਕੀ ਕਹੇਂਗਾ ਤੂੰ ਵੀ ਆਪਾਂ ਘਰ ਦੇ ਨਾਲ ਬੈਠ ਕੇ ਨਹੀਂ ਬਣਾਉਂਦੇ ਕੋਠੇ ਤੇ ਅਲੱਗ ਤੋਂ ਚਵਾਰਾ ਖਾਣ ਪੀਣ ਨੂੰ, ਇਹ ਹੱਲ ਲੈ ਲਾ ਤੂੰ। ਦੇਖ,
ਰੇਟ ਜੀ ਕਿਵੇਂ ਵਿਚਾਰੇ।
ਆਂਦਰਾ
ਧਿਆਨ ਨਾਲ ਨਹੀਂ ਡਿੱਗਦੇ ਹੈਗੀ। ਇਹ ਬਟਾਲੇ ਸ਼ਹਿਰ ਦਾ ਲੋਹਾ ਵਿਕ ਗਿਆ ਸੀ ਬਣਾਉਂਦੇ ਬਣਾਉਂਦੇ, ਇੰਨੀ ਮਜ਼ਬੂਤ ਬਣੀ ਹੋਈ ਹੈ ਇਹ।
ਓਏ ਆ ਦੇਖੀ ਇੱਕ ਮਿੰਟ ਵੀਰੇ, ਉਰੇ ਆ ਉਹ ਆ ਦੇਖੀ, ਇਹਦੇ ਨੀਚੋਂ ਦੇਖੀ, ਚੈੱਕ ਵਾਲੀ ਟਾਇਲ ਇਹਦੇ ਨੀਚੇ ਲਾ ਰੱਖੀ ਹੈ ਉੱਤੇ, ਕਿਉਂਕਿ ਉੱਤੇ ਪੱਥਰ ਉਹਦੇ ਨਾਲ ਦਾ ਜਦੋਂ ਆਪਾਂ ਦੇਖਿਆ ਸੀ,
ਡਿਜ਼ਾਈਨ ਪਿਆ ਉੱਤੇ ਪਿਆ ਹੋਇਆ ਉਹ।
ਹੂੰ
ਉਹੀ ਉੱਤੇ ਸ਼ੈਡੋ ਲਾ ਰੱਖੀ ਹੈ।
ਸ਼ਕਲ ਲਾ ਰੱਖੀ ਆ।
ਹੈਲੋ, ਇਹ ਦੋ ਭਰਾ ਜੀ ਮੱਝਾਂ ਦਾ ਕੰਮ ਕਰਦੇ ਸੀਗੇ, ਪਰ ਉਹਨਾਂ ਦੇ ਨਾਲ ਕੋ ਸਿਹਤ ਤਕੜੀ ਸੀ ਉਹਨਾਂ ਦੀ, ਉਹ ਕਬੱਡੀ ਖੇਡਦੇ ਸੀ ਨਾਲ। ਉਹ ਕਬੱਡੀ ਖੇਡਣ ਦਾ ਉਹਨਾਂ ਨੂੰ ਇੰਨਾ ਸ਼ੌਂਕ ਸੀ ਜਾਂ ਐਡਾ ਜਨੂਨ ਸੀ ਕਹਿ ਦਈਏ ਵੀ ਉਹ ਬੰਦਿਆਂ ਨੇ ਗੇਮ ਨਹੀਂ ਛੱਡੀ ਆਪਦੀ। ਗੇਮ ਦੇ ਨਾਲ ਨਾਲ ਨਾ ਉਹ ਮਤਲਬ ਪਿੰਡਾਂ 'ਚ ਖੇਡਦੇ ਨੇ, ਅੱਗੇ ਅੱਗੇ ਸ਼ਹਿਰਾਂ 'ਚ ਅੱਗੇ ਚਲੇ ਜਾਂਦੇ ਸੀਗੇ। ਠੀਕ ਹੈ ਜੀ। ਆਹ ਟਾਇਰ ਆਹ ਤਾਂ ਕਮਜ਼ੋਰ ਹੈ, ਇੱਥੇ ਖੜਨਾ ਲੱਗਦਾ ਗਲਤ ਹੋ ਜੂ ਕੰਮ, ਪਰ ਆਹ ਚੀਜ਼ ਚੈੱਕ ਕਰੋ ਵੀ ਡਿਜ਼ਾਈਨ ਉਸੇ ਟਾਈਮ ਦਾ ਪਿਆ ਹੋਇਆ। ਇਹ ਵਾਸ਼ਰੂਮ ਲੱਗਦਾ ਬਈ, ਆਹ ਦੇਖ ਸ਼ੈਂਕ ਬਣਿਆ ਹੋਇਆ ਹਨਾ। ਆਹ ਦਰਵਾਜ਼ਾ ਦੇਖੋ ਤੁਸੀਂ, ਆਹ ਦਰਵਾਜ਼ਾ ਸੀਗਾ, ਆਹ ਵਾਸ਼ਰੂਮ ਆ, ਆਹ ਸ਼ੈਂਕ ਹੈਗਾ, ਇਹਦਾ ਤੋਂ ਹੈਂਡ ਵਾਸ਼ ਕਰਦੇ ਆ ਆਪਾਂ। ਆਹ ਕਮਰੇ ਹੁੰਦੇ ਸੀਗੇ। ਕਹਿੰਦੇ ਜੀ ਉਹਨਾਂ ਨੂੰ ਇੱਕ ਵਧੀਆ ਮਤਲਬ ਗਰੁੱਪ ਜੁਆਇਨ ਕਰ ਲਿਆ ਸੀ ਉਹਨਾਂ ਨੇ ਕਬੱਡੀ ਖੇਡਦੇ ਆ, ਜੋ ਇਹਨਾਂ ਨੂੰ ਇੰਡੀਆ ਇੰਡੋਨੇਸ਼ੀਆ ਖੇਡਣ ਲਈ ਲੈ ਕੇ ਗਿਆ ਸੀਗਾ। ਉਹਨਾਂ ਨੇ ਜੋ ਅਗਲੇ ਮੈਚ ਸੀ ਇੰਡੋਨੇਸ਼ੀਆ ਖੇਡੇ, ਉਹ ਲੰਮਾ ਟਾਈਮ ਇੰਡੋਨੇਸ਼ੀਆ ਰਹੇ। ਤੇ ਉਹਨਾਂ ਦੋ ਭਰਾਵਾਂ ਦੇ ਵਿੱਚੋਂ ਇੱਕ ਦਾ ਵਿਆਹ ਇੱਕ ਦਾ ਵਿਆਹ ਕਿ ਇੰਡੋਨੇਸ਼ੀਆ ਵਿੱਚ ਕਿਸੇ ਅਮੀਰ ਘਰ ਦੀ ਕੁੜੀ ਨਾਲ ਹੋ ਗਿਆ ਸੀ। ਤੇ ਕਿਹਾ ਜਾਂਦਾ ਜੀ ਜੋ ਜੋ ਦੋ ਰੁਪਈਏ ਬੰਦਿਆਂ ਕੋਲ ਆਏ ਤਾਂ ਕਿ ਇੰਨੇ ਮਤਲਬ ਸੌਖੇ ਹੋ ਗਏ ਸੀਗੇ ਬੰਦੇ ਉਹ, ਜਿਹਦੇ ਬਟਾਲਾ ਸ਼ਹਿਰ ਦੇ ਵਿੱਚ ਕਹਿੰਦੇ ਵੀ ਸਿਨੇਮੇ ਹੁੰਦੇ ਸੀਗੇ ਸੋਲਾਂ ਸੋਲਾਂ ਚ ਚੌਦਾਂ ਸਿਨੇਮੇ ਉਹਨਾਂ ਦੇ ਹੁੰਦੇ ਸੀ।
ਅਗਲਾ ਟਾਇਰ ਦਾ ਸਰੀਏ ਵੀ ਦੇਖ। ਜਾਣ ਆਇਆ ਮਾਂ
ਆ ਜਾਓ ਉੱਪਰ ਚੱਲਦੇ ਹਾਂ।
ਮਾਂ ਪੁੱਲ ਦਾ ਕੀ ਨਾ ਹੋਈ।
ਹੈ
ਮਾਂ ਪੁੱਲ ਦਾ ਕੀ ਮਾਂ ਕੋ ਸਰੀਆ ਕਿਤੇ ਮਾਂ ਦੱਬਣ ਲੱਗਿਆ ਪੁੱਲ ਆ ਜੜ ਸੀ ਕੋਈ।
ਸਰੀਆ ਜੜ ਸੀ, ਧਿਆਨ ਨਾਲ ਰੱਖਿਓ ਪੈਰ। ਦੇਖੋ ਬਈ ਕਦੋਂ ਦੇ ਪੌੜੀਆਂ ਚੜਨ ਲੱਗੇ ਆਪਾਂ, ਮੁੱਕ ਨਹੀਂ ਰਹੀਆਂ। ਉੱਪਰ ਆ ਜਾਓ ਹੋਰ।
ਤੇ ਜੀ ਉੱਥੇ ਆ ਗਏ ਸੀ ਆਪਾਂ। ਹਾਂ ਵੀ ਵਿਆਹ ਹੋ ਗਿਆ, ਉਦੋਂ ਰੁਪਈਏ ਮਤਲਬ ਸੌਖੇ ਹੋ ਗਏ। ਵਾਪਸ ਹੋ ਜਦੋਂ ਵਾਪਸ ਕੁਝ ਸਾਲਾਂ ਬਾਅਦ ਦੁਬਾਰਾ ਆਪਦੇ ਪਿੰਡ ਆਏ, ਇੱਥੇ ਆਏ ਤਾਂ ਜੀ ਓਹੋ ਕਿਆ ਬਾਤਾਂ। ਓਏ ਉੱਪਰਲੇ ਫਲੋਰ ਚੈੱਕ ਕਰੋ ਓਏ, ਬੜੇ ਘੈਂਟ ਨੇ ਬਈ। ਫਰਸ਼ ਦੇਖੋ ਉਦੋਂ ਦੇ। ਆ ਆ ਦੇਖੋ ਦੋ ਹੀ ਇੱਥੋਂ ਪਤਾ ਲੱਗਦਾ ਵੀ ਇਹ ਅਲੱਗ-ਅਲੱਗ ਨੇ। ਆਹ ਪੋਰਸ਼ਨ ਅਲੱਗ ਹੈਗਾ, ਉਹ ਪੋਰਸ਼ਨ ਅਲੱਗ ਹੈਗਾ, ਕੰਧ ਖਿੱਚੀ ਹੋਈ ਆ। ਹਾਂ ਹਾਂ ਦੇਖ ਲਿਆ ਦੇਖ ਲਿਆ। ਆਹ ਦੇਖੋ ਬਈ ਨੀਚੋਂ ਤੱਕ ਜਮੋ ਥੱਲੇ ਤੱਕ ਜਾਂਦਾ ਇਹ। ਆਪਾਂ ਹੁਣ ਇਸ ਟਾਈਮ ਚੌਥੀ ਮੰਜ਼ਿਲ ਤੇ ਖੜੇ ਆ ਇੱਥੇ, ਚੌਥੀ ਮੰਜ਼ਿਲ ਤੇ। ਤੇ ਜੀ ਤੁਸੀਂ ਕੈਮਰੇ ਜਾ ਉਸ ਟਾਈਮ ਡੇਢ ਸੌ ਸਾਲ ਪੁਰਾਣੀਆਂ ਟਾਈਲਾਂ ਲੱਗੀਆਂ ਹੋਈਆਂ ਸੀਗੀਆਂ। ਆਹ ਚੈੱਕ ਕਰ ਸਕਦੇ ਤੁਸੀਂ, ਜਿਹੜੇ ਅੱਜ ਅੱਜ ਕੱਲ੍ਹ ਚੱਲਦੇ ਆ ਡਿਜ਼ਾਈਨ। ਹਵਾਦਾਰ ਦੇਖੋ ਤੁਸੀਂ ਕਿੰਨਾ। ਓਏ ਤੇ ਦੋ ਭਰਾਵਾਂ ਦਾ ਤੁਹਾਨੂੰ ਦੱਸਤਾ ਜੀ ਪਿਆਰ ਐਦਾਂ ਕਰਕੇ ਉਹ ਵਾਪਸ ਜਦੋਂ ਆਏ ਤਾਂ ਕਹਿੰਦੇ ਦੂਜੇ ਭਰਾ ਦਾ ਵਿਆਹ ਰੱਖਣਾ ਸੀ। ਦੂਸਰੇ ਭਰਾ ਦਾ ਕਹਿੰਦੇ ਜੀ ਵਿਆਹ ਰੱਖਣਾ ਸੀ, ਜਦ ਕੋਈ ਨਾ ਘਰ ਪੁਰਾਣਾ ਹੋਣ ਕਰਕੇ ਉਹ ਪਹਿਲਾਂ ਵਾਲੇ ਘਰ 'ਚ ਰਹਿੰਦੇ ਸੀਗੇ, ਉਹ ਉਦੋਂ ਕੋਈ ਰਿਸ਼ਤਾ ਨਹੀਂ ਮਿਲ ਰਿਹਾ ਸੀ। ਤੇ ਉਹਨਾਂ ਨੇ ਕੀ ਕਹਿੰਦੇ, ਕਹਿੰਦੇ ਘਰ ਕਰਕੇ ਰਿਸ਼ਤਾ ਨਹੀਂ ਮਿਲਦਾ, ਕਹਿੰਦੇ ਆਪਾਂ ਚਲੋ ਘਰ ਪਾਉਂਦੇ ਆ, ਤਕੜੇ ਹੀ ਪਾਉਂਦੇ ਆ, ਹੁਣ ਜਦੋਂ ਦੋ ਰੁਪਈਏ ਕੋਲੇ ਹੈਗੇ ਘਰ ਤੇ ਲਾ ਦਿੰਦੇ ਆ। ਉਹ ਬੰਦ ਓਏ ਖੜੇ ਸੀ, ਚੱਲਦੇ ਆਪਾਂ ਉੱਤੇ। ਬਾਈ ਖੜਾ ਸੀ, ਮੈਂ ਦੇਖਿਆ ਸੀਗਾ ਉੱਤੇ ਖੜਾ ਸੀ ਕੋਈ। ਆ ਥੱਲੇ ਹੁਣ ਜਿਹੜਾ ਬਾਈ ਲੰਘ ਕੇ ਗਿਆ ਉਹ ਉੱਪਰ ਖੜਾ ਸੀਗਾ। ਤੇ ਆਪਾਂ ਚੱਲਦੇ ਆ, ਇਹਦੀ ਪੌੜੀਆਂ ਹੋਰ ਦੇ ਕਿੱਥੇ ਆ, ਇਹਦੀਆਂ ਪੌੜੀਆਂ ਵੀ ਹੋਣਗੀਆਂ। ਕਹਿੰਦੇ ਬੰਦਿਆਂ ਦੇ ਅਣਖ ਤੇ ਆ ਗਈ, ਕਹਿੰਦੇ ਵੀ ਘਰ ਪਾਉਣਾਗਾ ਹਨਾ। ਉਹ ਕਹਿੰਦੇ ਕਹਿੰਦੇ ਇਦਾਂ ਕਰਦੇ ਫਿਰ ਘਰ ਪਾਈ ਲੈਂਦੇ ਚੰਗੀ ਤਰ੍ਹਾਂ। ਮਤਲਬ ਕਿ ਉਹਨਾਂ ਨੇ ਆਇਆ ਸਟਾਰਟ ਕਰਤੀ। ਕਹਿੰਦੇ ਬੰਦਿਆਂ ਨੇ ਨਾ ਇੰਨਾ ਰੁਪਈਆ ਤਾਂ ਉਹਨਾਂ ਕੋਲ ਹੈਗਾ ਸੀਗਾ ਜੋ ਕੋਠੀ ਪਾਉਣੀ ਸੀਗੀ, ਬੰਦਿਆਂ ਨੇ ਆਪਦੀ ਅਲੱਗ ਤੋਂ ਅਲੱਗ ਤੋਂ ਬੰਦਿਆਂ ਨੇ ਦੋ ਨਾ ਕਹਿੰਦੇ ਵੀ ਉਹ ਓਏ ਜੱਟਾਂ ਬਣਦੀਆਂ ਹੁੰਦੀਆਂ ਕੀ ਹੁੰਦੇ ਉਹ ਪੱਠੇ, ਦੋ ਪੱਠੇ ਆਪਦੇ ਬਣਾਏ, ਕਿਉਂਕਿ ਇੱਟ ਲੈਣੀ ਕਰਨੀ ਔਖੀ ਹੁੰਦੀ ਸੀ। ਉਹ ਕਹਿੰਦੇ ਪੱਠਾ ਆਪਦੇ ਹੀ ਖੋਲ ਲਓ। ਦੋ ਪੱਠੇ ਆਪਦੇ ਬਣਾਏ ਉਹਨਾਂ ਨੇ। ਫਿਰ ਜਾ ਕੇ ਕਹਿੰਦੇ ਦੋ ਕਰੋੜ ਚਾਲੀ ਲੱਖ ਦੇ ਰਾਉਂਡ ਇੰਨੀ ਇੱਟ ਲੱਗੀ ਹੋਈ ਆ ਇੱਥੇ। ਚਾਰ ਮੰਜ਼ਲੀ ਕੋਠੀ ਹੈਗੀ ਆ ਉੱਤੇ ਗਵਰਨਮੈਂਟ ਨੇ ਉੱਤੇ। ਹੋਰ ਸਾ ਅੱਜ ਉਹ ਅੱਜ ਕੱਲ੍ਹ ਟ੍ਰੈਂਡ ਚੱਲਿਆ ਕੋਠੇ ਉੱਤੋਂ ਲਾਈਟਾਂ, ਇਹ ਪਤੰਦਰਾਂ ਨੇ ਡੇਢ ਸਾਲ ਪਹਿਲਾਂ ਡੇਢ ਸੌ ਸਾਲ ਪਹਿਲਾਂ ਹੀ ਛੱਡਤੀਆਂ। ਉਹ ਟ੍ਰੈਂਡ ਡੇਢ ਸੌ ਸਾਲ ਪਹਿਲਾਂ ਹੀ ਚੱਕਤਾ। ਲੁੱਕ ਦੇਖੋ ਬਈ, ਪੌੜੀਆਂ ਦੇ ਕਿੱਥੇ ਆ,
ਦੋਸਤੋ, ਦੋਸਤੋ ਕਿੱਥੇ ਆ ਗਏ ਜੀ ਆਪਾਂ?
ਧਿਆਨ ਨਾਲ ਧਿਆਨ ਨਾਲ।
ਆਹ ਚੀਜ਼ ਦਿਖਾਈ ਜਾਵੇ ਦਰਸ਼ਕਾਂ ਨੂੰ।
ਆਹ ਦੇਖ ਬਈ ਡਿਜ਼ਾਈਨ,
ਪਰ ਦੱਸੀ ਪਰ ਦੱਸਣੀ ਪਹਿਲਾਂ ਦੀ ਇਹ
ਆ ਡਿਜ਼ਾਈਨ ਚੈੱਕ ਕਰੋ ਭਰਾ। ਇਧਰ ਪਿੱਛੇ ਯਾਰ ਪੌੜੀਆਂ ਤਾਂ ਦੇਖ ਯਾਰ, ਇਹਦੀ ਉੱਪਰ ਹੈਗੀਆਂ ਨੇ ਪੌੜੀਆਂ ਯਾਰ ਇਹਦੀਆਂ, ਹੈਗੀਆਂ ਨੇ ਪੌੜੀਆਂ ਇਹਦੀਆਂ।
ਪੌੜੀਆਂ ਨਹੀਂ ਉੱਪਰ ਆਉਣੀਆਂ।
ਉਹ ਬਾਈ ਖੜਾ ਸੀਗਾ ਥੱਲੇ, ਮੈਂ ਦੇਖਿਆ ਜਾਂਦਾ ਉਹ ਖੜਾ ਸੀ ਉੱਤੇ।
ਕਹਿੰਦੇ ਜਦੋਂ ਕੋਠੀ ਇਹ ਬਣ ਬਣ ਰਹੀ ਸੀ, ਕਹਿੰਦੇ ਪੂਰੇ ਬਟਾਲੇ ਸ਼ਹਿਰ 'ਚ ਆ ਗਈਆਂ ਪੌੜੀਆਂ, ਆ ਜਾਓ।
ਪੌੜੀਆਂ ਹੈਗੀਆਂ ਇੱਧਰ।
ਪੂਰੇ ਬਟਾਲੇ ਸ਼ਹਿਰ 'ਚ ਕਹਿੰਦੇ ਬਈ ਲੋਹਾ ਮੁੱਕ ਗਿਆ ਸੀ, ਮਾੜਾ ਐਡਾ ਉੱਚਾ ਨਾਮ ਹੋ ਗਿਆ ਸੀਗਾ ਕੋਠੀ ਦਾ। ਆ ਜਾ ਉੱਪਰ ਵੀ ਜਾਈ ਜਾਂਦੇ, ਇੱਧਰ ਦੀ ਇੱਧਰ ਦੀ ਆਉਣਾ ਪਊਗਾ, ਇੱਧਰ ਦੀ ਆਓ ਚਲੋ।
ਵਿੱਕੀ ਉਹਨੇ ਹਵੇਲੀ ਕੀ ਬਣਾਈ ਆ ਬੰਦੇ ਨੇ ਓਏ। ਆਹ ਦੇਖੋ ਇੱਕ ਮਿੰਟ,
ਆ ਗਏ ਬਈ, ਉੱਪਰ ਆ ਗਏ ਆਪਾਂ। ਇਹ ਹੈਗਾ ਜਮਾ ਟੈਰਸ, ਇਹਨਾਂ ਦਾ ਟੈਰਸ ਦਸ ਕਿਲੋਮੀਟਰ ਤੋਂ ਦੂਰੋਂ ਦਿਸ ਜਾਂਦੀ ਹੈ ਹਵੇਲੀ। ਆਹ ਦੇਖੋ, ਪੁਰਾਣਾ ਟ੍ਰੈਂਡ ਛੱਡਤਾ ਬਈ ਅਗਲਿਆਂ ਨੇ।
ਆਹ ਹਵੇਲੀ
ਕਹਿੰਦੇ ਤੁਹਾਨੂੰ ਕਿਹਾ ਸੀ ਨਾ ਲਾਈਟਾਂ ਲਾ ਰੱਖੀਆਂ ਸੀਗੀਆਂ, ਦੇਖੋ ਆ ਆਹ ਕਿਵੇਂ ਡਿਜ਼ਾਈਨ ਪਾਏ ਹੋਏ ਆ। ਸੁਣਨ ਚ ਏਦਾਂ ਵੀ ਆਇਆ ਹੋਇਆ ਹੈਗਾ ਵੀ ਇੱਥੇ ਕਹਿੰਦੇ ਸੋਨਾ ਵੀ ਲਾਇਆ ਹੋਇਆ ਸੀਗਾ ਬੰਦਿਆਂ ਨੇ,
ਉਹਲੇ ਆ ਦੇਖ ਲੈਂਪ ਹੀ ਹੈ
ਹਾਕਮ ਤੇ ਹਰਨੇਕ ਨੇ। ਮੈਂ ਬੰਦਿਆਂ ਨੇ ਸੋਨਾ ਵੀ ਲਾ ਰੱਖਿਆ ਸੀਗਾ।
ਹੈ
ਮਾਫੀ ਚਾਹੁੰਦੇ ਆ ਬਈ, ਦਿਨੇ ਦਿਖਾਉਂਦੇ ਤੁਹਾਨੂੰ ਜ਼ਿਆਦਾ ਵਧੀਆ ਲੱਗਦਾ, ਪਰ ਉਹ ਤੁਹਾਨੂੰ ਮਾੜਾ ਮੋਟਾ ਗੈਸ ਪਤਾ ਲੱਗ ਗਿਆ ਹੋਣਾ, ਕਿਉਂ ਅਸੀਂ ਵੀ ਥੋੜਾ ਲੇਟ ਹੋ ਗਏ ਸੀ। ਦਰਬਾਰ ਸਾਹਿਬ ਗਏ ਹੋਏ ਸੀ, ਹਰਮੰਦਰ ਸਾਹਿਬ ਅਸੀਂ ਦਰਸ਼ਨ ਕਰਨ ਦੇ ਲਈ।
ਆ ਦੇਖੋ
ਤੇ ਆਹ ਉੱਪਰ ਤੁਸੀਂ ਵਿਊ ਚੈੱਕ ਕਰੋ।
ਥੱਲੇ ਕੀ ਹੈ ਇਹਦੇ ਅੰਦਰ ਦੇਖ ਕੇ ਆਈਏ ਓਏ।
ਆ ਜਾ,
ਓਏ ਇਹਨੂੰ ਬੰਦ ਕਰੀ ਦਾ ਉੱਪਰ ਜਾਵਾਂਗੇ ਥੱਲੇ।
ਚੱਲ ਚੱਲ ਆ ਥੱਲੇ ਚੱਲਦੇ ਆ।
ਓਏ ਇਧਰ ਗੁਫਾ ਬਣੀ ਜਾਂਦੇ
ਓਏ
ਹੂੰ ਓਏ ਚੀਕਾਂ ਨਾ ਮਾਰੋ, ਓਏ ਚੀਕਾਂ ਨਾ ਮਾਰੋ।
ਓਏ, ਰਹਿਣ ਦੇ ਯਾਰ ਬੋਲੇ, ਇੱਧਰ ਕਿਉਂ ਜਾਣਾ ਯਾਰ? ਓਏ ਇੱਧਰ ਲਾਈਟ ਤਾਂ ਲਾ ਦੇ।
ਆਜੋ ਆਜੋ ਆਜੋ, ਉੱਧਰ ਆ ਬੁਆ, ਉੱਧਰ ਆ ਬੁਆ, ਆਜੋ ਆਜੋ। ਡੁਗਾਈ ਜਾ ਡੁਗਾਈ ਜਾ।
ਉਰੇ ਆ ਜਾ, ਲਾਈਟ ਲਾ ਤਾਂ ਲੈ, ਕੋਈ ਨਹੀਂ ਮੈਂ ਆ ਰਿਹਾ ਹੂੰ ਯਾਰ। ਓਏ ਹੱਥ ਫੜ ਲੈ ਯਾਰ।
ਆ ਜਿਹੜਾ ਵਿਊ ਆ ਨਾ, ਇਹ ਚੀਜ਼ ਬੜੀ ਘੈਂਟ ਆ ਯਾਰ। ਕੰਧਾਂ ਦੇ ਹਨਾ ਵੀ ਮੈਂ ਰੰਗ ਕਰਿਆ ਹੋਇਆ ਪੀਲਾ ਆ, ਪੀਲ ਕਲਰ ਚ ਰੰਗ ਸੀਗਾ। ਅਜੇ ਮੈਂ ਹਰੀ ਟਾਈਲਾਂ ਲਾਈਆਂ ਹੋਈਆਂ। ਪਤਾ ਨਹੀਂ ਸਮਾਨ ਕਿੱਥੋਂ ਲਿਆਂਦਾ ਹੋਣਾ, ਸੋਚਣ ਵਾਲੀ ਗੱਲ ਆ ਗਈ। ਆਹ ਕਿੱਡੇ ਕਿੱਡੇ ਪੱਥਰ ਲਾਏ ਹੋਏ ਨੇ, ਧਿਆਨ ਉਧਰ ਨਾ ਲੰਘ ਜੀ ਤੇ ਬਸ ਥੱਲੇ ਜਾਇਆ ਗਰਾਊਂਡ ਤੇ।
ਪੱਥਰ ਲੱਗੇ ਹੋਣੇ ਪਾ, ਡਿਜ਼ਾਈਨ ਵੀ ਦੇਖ ਪੱਥਰਾਂ ਦਾ ਥੱਲੇ, ਡਿਜ਼ਾਈਨ ਵੀ ਦੇਖ ਪੱਥਰਾਂ ਦਾ।
ਹੂੰ ਆਹ ਦੇਖ ਆ ਰਮਣੇ, ਇੱਧਰ ਆ, ਚੈੱਕ ਕਰ, ਆਹ ਦੇਖ ਰਮਣੇ, ਆ ਲੈ ਕੇ ਆ ਇੱਧਰ, ਵਿੱਕੀ ਨੂੰ ਦਿਖਾ। ਆਹ ਦੇਖ ਕਹਿ ਆ ਟਾਈਲਾਂ ਉਸ ਟਾਈਮ ਡੇਢ ਸੌ ਸਾਲ ਪੁਰਾਣੀਆਂ ਟਾਈਲਾਂ ਦੇਖ।
ਪਰਲੀ ਦੇਖ ਲਈ, ਚੈੱਕ ਕਰ ਲਈ ਉਧਰ।
ਹੈ ਉਧਰ ਕਿਹੜੀ ਬੜੀਆਂ ਸੋਹਣੀਆਂ ਟਾਈਲਾਂ ਉਸ ਟਾਈਮ ਲਾਈਆਂ ਹੋਈਆਂ ਨੇ
ਥੱਲੇ ਲਾਈਟ ਬੋਲੇ ਨੂੰ ਦਿਖਾਈ ਜਾਂਦੇ ਨੂੰ। ਆ ਦੇਖ ਆਂਡੇ, ਆ ਦੇਖ ਓਏ, ਥੱਲੇ ਦਿਖਾਇਆ ਮੈਂ। ਆ ਦੇਖ ਫਰਸ਼ ਦੇਖੀ
ਤੇ ਚਿਮਣੀਆਂ ਬਣੀਆਂ ਹੋਈਆਂ ਬਈ ਯਾਰ। ਬਾਕੀ ਯਾਰ ਬਾਕਮਾਲ ਚੀਜ਼ ਆ ਯਾਰ ਬਈ। ਇਹ ਐ ਨਹੀਂ ਹੈਗਾ ਤੁਸੀਂ ਆਓਗੇ ਇੱਥੇ ਕਹੋਗੇ ਡਿੱਗ ਜਾਂਗੇ ਫਲਾਣਾ, ਇੰਨੀ ਜ਼ਿਆਦਾ ਮਜ਼ਬੂਤ ਬਣੀ ਹੋਈ ਹੈ ਕਿ ਤੁਸੀਂ ਛੱਡ ਦੋ ਗੱਲਾਂ, ਜਮਾਂ ਨਹੀਂ ਡਿੱਗ ਸਕਦੇ। ਪੂਰੀ ਮਜ਼ਬੂਤ ਬਣੀ ਹੋਈ ਹੈ, ਲੋਹਾ ਪੂਰਾ ਲੱਗਿਆ ਹੋਇਆ ਹੈਗਾ। ਇਹਦੀਆਂ ਤੁਸੀਂ ਛੱਤਾਂ ਚੈੱਕ ਕਰੋਗੇ ਨਾ, ਛੱਤਾਂ ਇਹਦੀਆਂ ਛੱਤਾਂ ਚੈੱਕ ਕਰੋਗੇ, ਲੋਹੇ ਦੀਆਂ ਪੱਤੀਆਂ ਦੇ ਗਾਡਰ ਲੱਗੇ ਹੋਏ ਨੇ ਛੱਤ ਤੇ, ਲੋਹੇ ਦੀਆਂ ਪੱਤੀਆਂ ਦੇ ਗਾਡਰ ਆ।
ਆ ਦਿਖਾਈ, ਆ ਦੇਖੀ ਕੀ ਲੱਗਿਆ ਹੋਇਆ।
ਇੱਟਾਂ ਨੇ ਲੋਹੇ ਦੀਆਂ ਪੱਤੀਆਂ ਲੱਗੀਆਂ ਹੋਈਆਂ ਨੇ, ਦੇਖੋ।
ਲਾਈ ਆ ਹੁਣ।
ਨਹੀਂ ਐ ਨੇ ਲੱਕੜ ਦੀਆਂ ਡਾਟਾ ਡੂਟਾ ਨਹੀਂ ਪਈਆਂ ਹੋਈਆਂ। ਜੇ ਤੁਹਾਨੂੰ ਦੱਸਿਆ ਸੀ ਨਾ ਵੀ ਪੂਰੇ ਸ਼ਹਿਰ ਦਾ ਲੋਹਾ, ਬਟਾਲੇ ਸ਼ਹਿਰ ਦਾ ਲੋਹਾ ਵਿਕ ਗਿਆ ਸੀ, ਖਤਮ ਹੋ ਗਿਆ ਸੀ ਬਟਾਲੇ ਸ਼ਹਿਰ ਦੇ ਵਿੱਚ।
ਉਹ ਦੇਖ ਆਂਡੇ,
ਤੇ ਕਹਿੰਦੇ ਵਿਆਹ ਸ਼ਾਦੀ ਤੋਂ ਬਾਅਦ ਬਈ ਇੱਕ ਜ਼ਿਆਦਾ ਸਮਾਂ ਨਹੀਂ ਇੱਥੇ ਰੁਕੇ ਸੀਗੇ, ਤੇ ਥੋੜਾ ਜਿਹਾ ਟਾਈਮ ਇੱਥੇ ਗੁਜ਼ਾਰਿਆ ਇਹਨਾਂ ਨੇ ਤੇ ਬਾਅਦ ਵਿੱਚ ਵਾਪਸ ਆਪਦਾ ਇੰਡੋਨੇਸ਼ੀਆ ਚਲੇ ਗਏ ਸੀ। ਉਹ ਤੋਂ ਬਾਅਦ ਇਹ ਅੱਗੇ ਤੋਂ ਅੱਗੇ ਦੇਸ਼ਾਂ ਵਿੱਚ ਇਹਨਾਂ ਦਾ ਕਾਰੋਬਾਰ ਵੱਧ ਗਿਆ।
ਆ ਜਾ ਲਵੜੀ,
ਉਹ ਤੋਂ ਬਾਅਦ ਇਹ ਅੱਗੇ ਦੇ ਅੱਗੇ ਚਲੇ ਗਏ ਬਾ ਇੱਥੇ ਦੀ। ਉਹ ਤੋਂ ਬਾਅਦ ਇੱਕ ਵਾਰ ਇਹਨਾਂ ਦਾ ਕੋਈ ਵਾਰਸ ਆਇਆ ਸੀ ਇੱਥੇ, ਕੋਈ ਜ਼ਿਆਦਾ ਹੁਣ ਇੱਥੇ ਕੋਈ ਇਹਦਾ ਵਾਰਸ ਕੋਈ ਨਹੀਂ ਰਹਿੰਦਾ। ਲੋਹਾ ਲੱਗਿਆ ਹੋਇਆ, ਹਜੇ ਵੀ ਪੂਰਾ ਮਜ਼ਬੂਤ ਹੈ।
ਲੋਹਾ ਲੱਗਿਆ ਹੋਇਆ ਪੁਰਾਣੇ ਟਾਈਮ ਦਾ, ਮਜ਼ਬੂਤ ਹੈਗਾ।
ਧਿਆਨ ਨਾਲ ਇੱਧਰ ਸਿੱਧਾ ਥੱਲੇ ਨਾ ਲੰਘ ਜਾਓ,
ਆ ਦੇਖ, ਆ ਦੇਖੀ ਅੰਡੇ।
ਪਹਿਲਾਂ ਟਾਈਮ ਉਹ ਸੀ ਨਾ, ਇਹ ਦੀਵਾ ਬਾਲਦੇ ਦੀਵਾ ਬਾਲਦੇ ਸੀਗੇ
ਓਏ ਇੱਧਰ ਲਾਈਟ ਮਾਰੀ ਓਏ।
ਇੰਨਾ ਨਾ ਡਰਿਆ ਕਰ, ਜਰਾ ਆਇਆ ਨਾ ਕਰ।
ਹਨਾ। ਆਹ ਤਾਂ ਗੀਟੀਆਂ ਆ ਗਈਆਂ ਪੁਰਾਣੀਆਂ,
ਡਰ ਲੱਗਦਾ ਓਏ, ਡਰ ਲੱਗਦਾ, ਡਰ ਲੱਗਦਾ, ਡਰ ਲੱਗਦਾ,
ਕਿੱਥੇ ਤਾਰੀ ਜਾਂਦੇ
ਨਾ ਨਾ
ਧੱਕਾ ਮਾਰਨਾ। ਗੱਲ ਸੁਣ ਲੈ, ਇਹ ਤੋਂ ਬਾਅਦ ਮੇਰੀ ਕੋਈ ਗਰੰਟੀ ਨਹੀਂ, ਜਾਂ ਤਾਂ ਤੁਸੀਂ ਰਹੇ ਹੋ।
ਓਏ ਓਏ ਤੂੰ ਟਾਉਂ ਕਿਹੜੇ ਕਾਹੀ ਓਏ
ਚਾਹ ਜਿਹੜੀ ਡਿੱਗ ਗਈ ਉੱਤੇ, ਚਾਹ ਜਿਹੜੀ ਕੁੱਤੇ ਡਿੱਗ ਗਈ
ਟਾਉਂ ਕਿਹੜੇ ਤੋਂ ਮੈਂ ਡਰ ਗਿਆ। ਆਏ ਓਏ।
ਯਾਰ ਬਾਈ। ਜਿਵੇਂ ਜਿਵੇਂ ਹਨਾ, ਕਿਵੇਂ ਐ ਨਕਸ਼ਾ ਤੁਸੀਂ ਨਕਸ਼ਾ ਤੁਸੀਂ ਸਮਝ ਗਏ ਹੋਵੋਗੇ ਹਨਾ, ਇਹ ਘਰ ਦਾ ਨਕਸ਼ਾ ਕਿਵੇਂ ਆ। ਇੱਕ ਕਮਰਾ ਇੱਧਰ ਹੈ, ਉਹੀ ਕਮਰਾ ਇੱਕ ਉੱਧਰ ਹੈ, ਠੀਕ ਹੈ। ਆਹ ਲੋ, ਆਹ ਵਿਚਾਲੇ ਇੱਕ ਹਾਲ ਆ ਗਿਆ।
ਹੈ ਨਹੀਂ ਬਸ
ਹਾਲ ਦੇ ਨਾਲ ਹਾਲ ਦੇ ਨਾਲ ਜਿਵੇਂ ਆ ਇੱਕ ਕਮਰਾ ਵੱਡਾ, ਉਹ ਇੱਧਰ ਇੱਕ ਕਮਰਾ, ਇਦਾਂ ਹੀ ਜਿਵੇਂ ਚਾਰ ਚਾਰ ਕਮਰੇ, ਠੀਕ ਹੈ, ਅੱਠ ਕਮਰੇ ਹੋ ਗਏ ਜੀ। ਆਹ ਹੋ ਗਈ ਤੁਹਾਡੀ ਲੋਬੀ। ਲੋਬੀ ਦੇ ਵਿੱਚ ਡੈਕੋਰੇਸ਼ਨ ਵਾਸਤੇ ਕੀ ਹੋ ਗਿਆ, ਜਾਲਾ ਹੋ ਗਿਆ। ਇਹ ਜਾਲਾ ਜਿਹੜਾ ਗਾ ਉਹ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜਾਂਦਾ, ਜਮਾ ਥੱਲੇ ਗਰਾਊਂਡ ਤੱਕ। ਤੇ ਆਹ ਪੋਰਸ਼ਨ ਆ ਗਿਆ ਜਿੱਥੇ ਆਹ ਕੰਧ ਖਿੱਚੀ ਹੋਈ ਆ। ਆਹ ਜਿਵੇਂ ਰਸੋਈ ਲੈ ਲਓ, ਆਹ ਰੂਮ ਆ ਗਿਆ, ਆਹ ਇਦਾਂ ਨਕਸ਼ਾ, ਆਹ ਫਰੰਟ ਆ ਗਿਆ। ਜਿਵੇਂ ਆਪਾਂ ਸ਼ੁਰੂ ਤੋਂ ਲੈਂਦੇ ਆ, ਹਰੇ ਇੱਕ ਮੰਜ਼ਿਲ ਛੱਡ ਕੇ ਇਹਨਾਂ ਨੇ ਰਾਹ ਛੱਡਿਆ ਹੋਇਆ ਹੈਗਾ। ਪੀਤੇ ਆ ਚੈੱਕ ਕਰਦੇ, ਆ ਆ ਜਿਵੇਂ ਆ ਇੱਥੇ ਪੂਰਾ ਹੈਗਾ ਹਨਾ, ਇੱਥੇ ਆ ਛੱਡਿਆ ਹੋਇਆ, ਉਹ ਤੋਂ ਬਾਅਦ ਫੇਰ ਆ ਗਿਆ, ਇਹ ਤੋਂ ਬਾਅਦ ਫੇਰ ਆਊਗਾ।
ਆ ਪੂਰਾ ਗਾ ਛੱਡਿਆ ਹੋਇਆ ਗਾ, ਫਿਰ ਆ ਗਿਆ
ਦੇਖੀ
ਇੱਧਰ ਆਇਆ, ਇੱਧਰ
ਇੱਧਰ ਕਿੱਥੇ ਪੌੜੀਆਂ, ਉਹ
ਆ, ਇੱਧਰ ਓਏ।
ਇੱਧਰ ਕੀ ਬੋਰਡ ਹੈ ਥੱਲੇ। ਹਾਂ, ਦੋ ਦੋ ਦੋਨੇ ਪਾਸੇ ਦੋ ਰਸਤੇ ਦਿੱਤੇ ਹੋਏ, ਰਸਤੇ ਦੋਨੇ ਦਿੱਤੇ ਹੋਏ ਆ ਦੋਨੇ ਘਰਾਂ ਨੂੰ।
ਇੱਧਰ ਵੀ ਪੌੜੀਆਂ ਦੋਨੇ ਨੇ। ਡਰ ਗਿਆ, ਮੁੜਿਆ ਵਾਪਸ।
ਨਹੀਂ ਓਏ, ਮੈਂ ਕਿਹਾ ਮੈਂ ਕਿਹਾ ਅੱਗੇ ਪਤਾ ਨਹੀਂ ਕੀ ਆ
ਜਾ ਫਿਰ, ਜਾ ਫਿਰ। ਦੇਖ ਰਿਵੋਕ ਵਾਪਸ ਮੁੜਿਆ ਆਇਆ। ਦਿਲ ਨਹੀਂ ਪੈਂਦਾ ਇਹਦਾ ਬਿਨਾਂ ਗੱਲੋਂ, ਸਾਡੇ ਨਾਲ ਹੀ ਤੁਰਿਆ ਫਿਰਦਾ ਵਾ ਜਿਹੜਾ ਫਿਰਦਾ।
ਸਾਹਮਣੇ ਤਾਂ ਤੈਨੂੰ।
ਦੇਖੋ ਥੱਲੇ ਨਾ ਛਾਲ ਮਾਰਦੀ ਜਿਉਣੇ ਮੋੜਾ
ਓਏ ਬਾਦਰੇ ਤੇ ਨਾ ਖੜ।
ਬਾਦਰਿਆਂ ਦੇ ਨਾਲ ਖੜੋ, ਕਮਜ਼ੋਰ ਹੀ ਹੁੰਦੇ। ਆਹ ਦੇਖੋ, ਤੁਹਾਨੂੰ ਕਹਿੰਦੇ ਨਾ ਉੱਪਰ, ਆ ਦੇਖੋ ਛੱਤ, ਆ ਇਹੀ ਛੱਤ, ਇਹੀ ਛੱਤ ਸਾਡੇ ਪਈ ਹੋਈ ਆ, ਜਿਹੜੀ ਇਹਨਾਂ ਨੇ ਡੇਢ ਸੌ ਸਾਲ ਪੁਰਾਣੀ ਪਾਤੀ।
ਛੱਤ ਪਹਿਲੇ ਟਾਈਮ ਦੀ ਡੇਢ ਸੌ ਸਾਲ ਪੁਰਾਣੀ ਪਹਿਲਾਂ ਛੱਤ ਪਹਿਲਾਂ। ਹਾਂ, ਪੁਰਾਣੇ ਟਾਈਮ ਸਾਹਮਣੇ ਤੁਸੀਂ ਆਹ ਦੇਖੋ, ਐਡਾ ਵੱਡਾ ਉਹ ਵੀ ਦੇਖ, ਵਜਨ ਵੀ ਕਿੰਨਾ ਆਹ ਸੱਤਾਂ ਦੇ ਪਿਆਗਾ ਵੀ ਪ੍ਰੋਜੈਕਟ ਦੇਖ ਵੀ ਡਾਟਾ ਵਾਲੀਆਂ ਛੱਤਾਂ ਇਹ ਵੀ ਇੰਨਾ ਵਜਨ ਡਾਟਾ ਡਾਟਾ ਦਾ ਇੱਕ
ਛੱਤ ਨਹੀਂ ਪਈ ਹੋਈ। ਹਾਂ, ਚਾਰ ਮੰਜ਼ਲੀ ਵਜਨ ਦੇ ਕਿੰਨਾ ਲੋਹਾ, ਇੱਟਾਂ ਦਾ ਵਜਨ ਹਜੇ ਤੱਕ ਪਿਆ ਗਾ। ਨਹੀਂ ਅੱਜ ਕੱਲ੍ਹ ਸੱਤਰ ਅੱਸੀ ਸਾਲ ਨਹੀਂ ਖੜਦੀਆਂ, ਹਜੇ ਤੱਕ ਖੜੀ ਹੈਗੀ ਉਹ।
ਓਏ ਲਾਈਟ ਓਏ ਮੈਂ
ਹਨੇਰਾ ਜ਼ਿਆਦਾ ਹੋ ਗਿਆ, ਟਾਈਮ ਟਿੜਕਾ ਉੱਡਣ ਲੱਗ ਗਈਆਂ। ਮੈਂ ਇਹ ਤੋਂ ਬਾਅਦ ਆਪਦਾ ਆਪਦਾ ਦੇਖ ਲਿਓ।
ਡਾਟਾ ਛੱਤ ਵੀ ਕਿੰਨਾ ਵਜਨ ਤੂੰ ਦੇਖ।
ਚੌੜੀਆਂ ਨੇ ਪੂਰੀਆਂ, ਚਾਰ ਇੰਚ ਇੱਟ ਲੱਗੀ ਹੋਈ ਹੈ, ਚਾਰ ਇੰਚ ਇੱਟ ਲੱਗੀ ਹੋਈ ਹੈ ਪੂਰੀ।
ਆ ਇਸ਼ਾਰੇ ਕਰਨ ਲੱਗ ਗਿਆ
ਸੀਮੈਂਟ ਕਿਹੜਾ ਲੱਗਿਆ ਹੋਊਗਾ ਉਹ ਇਹਦੇ? ਅੰਬੂਜਾ ਸੀਮੈਂਟ,
ਅੰਬੂਜਾ ਨਹੀਂ, ਅਲਟਰਾਟੈਕ।
ਸਮੁੰਦਰ ਪੂਜਾ ਨਹੀਂ ਹੋਣਾ, ਅਲਟਰਾਟੈਕ ਵੀ ਨਹੀਂ ਹੋਣਾ ਹੈਗਾ ਉਦੋਂ। ਉਦੋਂ ਸੀਗਾ ਉਸ ਟਾਈਮ ਰਾਖ, ਰਾਖ ਚੱਲਦੀ ਸੀ, ਰਾਖ।
ਰਾਖ ਸੀਮੈਂਟ।
ਹਾਂ, ਕੋਲੇ ਦਾ ਕੋਲੇ ਦਾ ਬਰੂਦਾ।
ਕੋਲੇ ਦਾ ਬਰੂਦਾ ਤਾਂ ਨਹੀਂ ਹੈਗਾ ਯਾਰ, ਇਹ ਸੀਮੈਂਟ ਹੀ ਆ ਪਰ ਸਾਫ਼ ਆ।
ਨਹੀਂ ਨਹੀਂ, ਕੋਲੇ ਦਾ ਬਰੂਦਾ ਪਾ ਕੇ ਚੱਲਦਾ ਸੀ। ਰਾਖ ਤੇ ਹੁੰਦੀ ਨਾ, ਰਾਖ ਤੇ ਹੁੰਦੀ ਨਾ ਤਿਆਰ।
ਆ ਗਏ ਬਾਈ, ਥੱਲੇ ਆ ਗਏ ਟੈਰਸ ਤੇ। ਦੇਖੋ ਇਹ ਲਾਲ ਫਰਸ਼।
ਦਰਵਾਜ਼ੇ ਇਹ ਤੱਕ ਖੜੇ ਆ ਯਾਰ।
ਹੂੰ ਹੂੰ ਜਿਹੜੇ ਜਿਹੜੇ ਪੱਟੇ ਗਏ ਬਈ ਉਹ ਚਲੇ ਗਏ ਜਾਂ ਕੋਈ ਲੈ ਜਾਂਦੇ ਨੇ। ਹੁਣ ਹਨੇਰਾ ਜ਼ਿਆਦਾ ਹੋ ਗਿਆ, ਤੁਹਾਨੂੰ ਨਹੀਂ ਤਾਂ ਦਿਖਾ ਦਿੰਦੇ ਸੀ ਲੁੱਕ। ਧਿਆਨ ਨਾਲ ਉਹ ਦੇਖ ਕੇ। ਉਹ ਇਹ ਆ ਪੂਰਾ ਤਬੇਲਾ ਬਣਿਆ ਹੋਇਆ ਬਈ, ਇੱਥੋਂ ਤੋਂ ਲੈ ਕੇ ਉਹ ਤੱਕ ਜਾਂਦਾ, ਉਹ ਵੀ ਇਹਦੇ ਹਿੱਸੇ ਆਉਂਦਾ। ਉਹ ਉੱਥੇ ਇਕੱਲਾ ਰਮਣ ਜਾ ਕੇ ਆਊਗਾ। ਜਾ ਵੀ ਮੁੰਡਿਆ, ਵੀਡੀਓ ਬਣਾ ਕੇ ਲੈ ਕੇ ਆ ਉੱਥੇ ਜਾ, ਫੋਨ ਲੈ ਜਾ।
ਲਓ ਬਈ, ਆ ਗਿਆ ਮੈਂ। ਕਿੱਥੇ ਜਾ ਕੇ ਆਉਣਾ?
ਉਹ ਉੱਥੇ, ਉਹ ਸਾਹਮਣੇ ਲੰਘ ਜਾ, ਜਾਓ।
ਅੱਛਾ, ਕਿੱਥੇ ਜੀ? ਅੱਛਾ, ਉੱਥੇ ਨਹੀਂ
ਉਰਾਂ ਦੀ ਵੜ ਕੇ ਪਰਾਂ ਹੀ ਨਿਕਲਿਆ।
ਹਾਂ, ਉਰਲੇ ਗੇਟ ਵੜ ਕੇ ਪਰਾਂ ਦੀ ਆ ਜਾ। ਐਂਟਰੀ ਸਿਸਟਮ ਦੇਖ ਕਿੰਨਾ ਲੰਮਾ, ਕਿੰਨੇ ਫੁੱਟ ਤੇ ਹੋਊਗਾ ਇਹ?
ਹੈ ਕਿੰਨੇ ਰੋਸ਼ਨਾ ਵੀ ਰੱਖੇ ਗਏ ਨੇ ਉਵੇਂ। ਘੱਟੋ ਘੱਟ ਪੱਚੀ ਫੁੱਟ ਤੇ ਹੁੰਦਾ ਤਾਂ ਪੱਚੀ ਫੁੱਟ ਛੱਤ ਹੋਊਗੀ ਪਹਿਲੇ ਪੱਚੀ।
ਪੱਚੀ ਫੁੱਟ ਤੇ ਹੋਊਗੀ ਨਾ ਛੱਤ, ਪਹਿਲੀ ਛੱਤ ਪੱਚੀ ਫੁੱਟ ਤੇ ਹੋਊਗੀ ਨਾ।
ਉਹ ਨਹੀਂ, ਉਸ ਟਾਈਮ ਘੱਟੋ ਘੱਟ ਚਾਲੀ ਪੰਜਾਹ ਫੁੱਟ ਤੱਕ ਹੋਊਗੀ ਆ।
ਬਈ ਹੁਣ ਥੋੜੀ ਤੇ ਯਾਰ ਕਿੰਨਾ ਉੱਚਾ ਚੱਕੀ ਗਈ ਜਗ੍ਹਾ, ਤੂੰ ਆਪ ਹੀ ਮੈਜ਼ਰਮੈਂਟ ਕਰ।
ਹੈ ਉਸ ਟਾਈਮ ਚਾਲੀ ਪੰਜਾਹ ਫੁੱਟ ਹੋਣੀ, ਉਹ ਵੱਡੇ ਮਹਿਲ ਹੁੰਦੇ ਸੀ ਨਾ, ਮ- ਮਹਿਲਾਂ ਵਾਂਗੂ ਲਈ ਗਈ ਆ ਇਹ। ਵਿੰਡੋ ਦੀ ਚੀਜ਼ ਹੈ
ਆਹ ਦੋ ਆਹ ਤੂੰ ਦੇਖ ਲਾ, ਮਤਲਬ ਆਪਾਂ ਸੁਣੋ ਉਦਾਹਰਨ ਦਿੰਨੇ ਆ, ਜਿਵੇਂ ਹੁਣ ਤੂੰ ਉੱਥੇ ਖੜੀ ਮੜਾ ਕੰਧ ਦੇ ਨਾਲ ਬਰੋਬਰ
ਇਹ ਮੇਰੇ ਤੋਂ ਚੌੜੀ ਹੈ।
ਪੰਜ ਗਿਆਰਾਂ ਜਾਂ ਛੇ ਦੇ ਰਾਉਂਡ ਹੋਊ ਤੇਰਾ ਕਰਦਾ ਨਾ, ਪੰਜ ਦਸ ਗਿਆਰਾਂ ਇੱਥੋਂ ਲੈ ਕੇ ਜੀ, ਇੱਥੋਂ ਸਟਾਰਟ ਕਰਦੇ ਆ। ਦੇਖੋ ਤੇਰੇ ਲੱਗਦਾ ਘੱਟੋ ਘੱਟ ਪੰਜ ਪੈ ਜਾਣਗੇ ਉੱਤੇ ਐ।
ਚਾਬੀ ਫੜਾ ਚੱਲੀਏ, ਚਾਬੀ ਫੜਾ ਚੱਲੀਏ।
ਹੈ ਚਾਬੀ ਦੇ ਬਿਨਾਂ ਸਰ।
ਚਲੋ ਠੀਕ ਆ ਦੋਸਤੋ, ਚੰਗੀ ਲੱਗੀ ਵੀਡੀਓ ਸ਼ੇਅਰ ਕਰ ਦਿਓ ਵੀਰੇ, ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਫੇਸਬੁੱਕ ਚੈਨਲ ਨੂੰ ਵੀ ਫੋਲੋ ਕਰ ਲਿਓ, ਉਸ ਤੇ ਵੀਡੀਓ ਪੈਂਦੀ ਰਹਿੰਦੀਆਂ ਨੇਗੀਆਂ ਤੇ ਪੁਰਾਣੀ ਚੀਜ਼ ਨਾਲ ਜੁੜੇ ਰਹਿੰਦੇ ਆ, ਤੁਹਾਨੂੰ ਦਿਖਾਉਂਦੇ ਰਹਾਂਗੇ।
ਬਹੁਤ ਬਹੁਤ ਧੰਨਵਾਦ ਬੈਠ ਕੇ।
ਤੇ ਆਸ ਕਰਦੇ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ ਵੀਰੇ, ਕਮੈਂਟ ਕਰਕੇ ਜਰੂਰ ਦੱਸਿਓ। ਠੀਕ ਹੈ ਜੀ, ਧੰਨਵਾਦ ਸਾਰਿਆਂ ਦਾ।